ਆਪਾਂ ਲੱਗੇ ਅੱਜ ਸਬਜ਼ੀ ਬਣਾਉਣ ਤੇ ਆਪਾਂ ਕਰਨਾ time save. ਜਦੋਂ ਵੀ ਆਪਾਂ ਸਬਜ਼ੀ ਬਣਾਉਂਦੇ ਹਾਂ ਤੇ ਆਪਾਂ ਟਾਈਮ ਕਿਵੇਂ ਸੇਵ ਕਰਦੇ ਹਾਂ। ਇਹ 'ਚ ਮੈਂ ਪਾਤੇ ਦੋ ਪਿਆਜ਼ ਤੇ ਨਾਲ ਮੈਂ ਇਹਦੇ ਪਾਉਂਗੀ ਜੀਰਾ। ਇਹਦੇ ਵਿੱਚ ਆਪਾਂ ਪਾਏ ਪਿਆਜ਼ ਤੇ ਨਾਲ ਮੈਂ ਪਾਉਂਗੀ ਤੇ ਜੀਰਾ, ਤੇ ਮੈਂ ਯੂਜ਼ ਕਰਦੀ ਕੋਕੋਨਟ ਆਇਲ ਜਾਂ ਦੇਸੀ ਘਿਓ। ਇਹਨੂੰ ਆਪਾਂ ਕਰਤਾ ਗੈਸ ਔਨ। ਆ ਲਓ, ਆਪਾਂ ਕਿਹਦਾ ਇਹਨੂੰ ਲੋ ਗੈਸ ਤੇ ਕਰਤਾ ਔਨ, ਤੇ ਵਿੱਚ ਮੈਂ ਪਾ ਦੇਣਾ ਇਹਦੇ ਜੀਰਾ। ਹੁਣ ਇਹਨੇ ਬਣੀ ਜਾਣਾ। ਆਪਾਂ ਕਰਨਾ time save. ਪਤਾ ਨਹੀਂ ਕੂੜੇ ਦੇ ਵਿੱਚ ਕਿਤੇ ਮੈਂ ਸੁੱਟਤਾ, ਚੱਕ ਕੇ ਚਲਿਆ ਗਿਆ, ਮੈਨੂੰ ਲੱਭਿਆ ਹੀ ਨਹੀਂ ਕਿੱਥੇ। ਪਲੇਟ। ਸਾਡੇ ਅੱਜ ਦਿਨ ਇੰਨਾ ਸੋਹਣਾ ਧੁੱਪ ਨਿਕਲਿਆ ਪੂਰੀ ਜ਼ਬਰਦਸਤ ਜਿਹੜੀ ਬਾਹਰ, ਤੇ ਗਰਮੀ ਹੋ ਗਈ। ਇਹ ਮੇਰੇ ਕੋਲ ਵਿਚਾਰਾ ਹੈਗਾ ਟੈਂਪਰੇਰੀ ਜਿਹਾ, ਤੇ ਮੇਰਾ ਜਿਹੜਾ ਅਸਲੀ ਵਨ ਸੀ ਉਹ ਪਤਾ ਨਹੀਂ, ਮੈਂ ਲਾਸਟ ਵੀਕ ਬਿਜ਼ੀ ਸੀਗਾ ਤੇ ਇੱਥੇ ਬਿੰਨ 'ਚ ਪਾਈਆਂ ਚੀਜ਼ਾਂ ਚੂਜ਼ਾਂ ਸ਼ਾਇਦ ਉਹਨਾਂ ਦੇ ਵਿੱਚ ਉਹ ਬਿੰਨ 'ਚ ਚਲ ਗਿਆ। ਬਹੁਤ ਪੁਰਾਣਾ ਮੇਰੇ ਕੋਲੇ ਸੀਗਾ ਆਲੂ ਛਿੱਲਣਾ, ਪਰ ਕਈ ਵਾਰ ਹੁੰਦਾ ਨਾ ਪੁਰਾਣੀ ਚੀਜ਼ ਜਿਹੜੀ ਤੁਹਾਨੂੰ ਜਾਂ ਤੁਹਾਨੂੰ ਬਹੁਤ ਚੰਗੀ ਲੱਗਦੀ ਉਹ ਨਾ, ਬਹੁਤ ਨਾਈਸ ਸੀਗਾ, ਬਹੁਤ ਜਲਦੀ ਜਲਦੀ ਚੀਜ਼ਾਂ ਇੱਦਾਂ ਛਿੱਲ ਛੁੱਲ ਦਿੰਦਾ ਸੀਗਾ। ਪਿਆਜ਼ ਧਰਤੇ ਮੈਂ ਲੋ ਗੈਸ 'ਤੇ, ਹਜੇ ਮੈਂ ਪੱਖਾ ਨਹੀਂ ਔਨ ਕੀਤਾ। ਜੇ ਤੁਹਾਡੇ ਘਰਾਂ 'ਚ ਪੱਖਾ ਲੱਗੇ ਆ ਤਾਂ ਗੈਸ ਦੇ ਉੱਤੇ ਜ਼ਰੂਰ ਪੱਖਾ ਔਨ ਕਰਿਆ ਕਰੋ ਉਹਦਾ, ਤੇ ਫਿਰ ਆਪਣੇ ਘਰ ਦੇ ਵਿੱਚੋਂ ਸਮੈਲ ਨਹੀਂ ਆਉਂਦੀ, ਕੱਪੜਿਆਂ 'ਚੋਂ ਸਮੈਲ ਨਹੀਂ ਆਉਂਦੀ। ਤੇ ਮੈਂ ਲੋ ਗੈਸ 'ਤੇ ਰੱਖਿਆ ਹਜੇ, ਤਾਂ ਮੈਂ ਪੈਨ ਔਨ ਨਹੀਂ ਕੀਤਾ, ਮੈਂ ਕਰਨ ਲੱਗੀ ਹਾਂ ਬਸ। ਉਹ ਫੈਨ ਦੇ ਨਾਲ ਥੋੜ੍ਹੀ ਜਿਹੀ ਆਪਣੇ ਹਵਾ ਤੇ ਉਹ ਕਰਕੇ ਖੜਕਾ ਜ਼ਿਆਦਾ ਕਰਦਾ ਨਾ। ਹੈਗੀਆਂ ਮੇਰੇ ਕੋਲ ਨਿੱਕੀਆਂ ਨਿੱਕੀਆਂ ਗਾਜਰਾਂ, ਪਰ ਫਿਰ ਆਪਾਂ time save ਕਰਨਾ ਇੱਦਾਂ ਕਰਕੇ। ਆਪਾਂ ਹੁਣ ਇਹਨੂੰ ਮੈਂ ਗਾਜਰਾਂ ਕਰ ਦੇਣੀਆਂ, ਛਿੱਲ ਲੈਣੀਆਂ, ਉੱਧਰ ਮੇਰਾ ਤੜਕਾ ਬਣੀ ਜਾਣਾ। ਲਓ ਜੀ, ਮੇਰਾ ਇੱਧਰ ਲਸਣ ਪਿਆਜ਼ ਭੁੱਜ ਗਿਆ, ਜੀਰਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਲਸਣ, ਪਿਆਜ਼। ਨਹੀਂ, ਆਪਾਂ ਇਹਦੇ ਵਿੱਚ ਪਾਉਣਾ ਮਿਰਚਾਂ, ਅਦਰਕ ਤੇ ਜੁਗਲ। ਪਿਆਜ਼ ਭੁੱਜ ਚੁੱਕੇ ਆਲਰੇਡੀ, ਤੇ ਓਨਾ ਚਿਰ ਆਪਾਂ ਕੰਮ ਸੇਵ ਕਰਦੇ ਹਾਂ। ਉਧਰੋਂ ਆਪਣਾ ਬਣ ਗਿਆ, ਤੇ ਜਿੰਨ ਤੱਕ ਪਿਆਜ਼ ਤੇ ਜੀਰਾ ਭੁੱਜਦਾ ਸੀ, ਮੈਂ ਗਾਜਰਾਂ ਛਿੱਲ ਕੇ ਆਲੂ ਛਿੱਲ ਲਏ। ਤੇ ਹੁਣ ਆਪਾਂ ਉਹਦੇ ਵਿੱਚ ਪਾਇਆ ਲਸਣ, ਅਦਰਕ ਤੇ ਮਿਰਚਾਂ। ਹੁਣ ਉਹ ਓਨਾ ਚਿਰ ਭੁੱਜਣਗੇ, ਤੇ ਜਦ ਤੱਕ ਆਪਾਂ ਖੜ੍ਹਿਆਂ ਨੇ ਇੱਥੇ ਆਲੂ ਕੱਟ ਲੈਣੇ। ਤੁਹਾਡੇ ਡਿਪੈਂਡ ਆ, ਤੁਸੀਂ ਆਲੂ ਚੋਪਿੰਗ ਬੋਰਡ 'ਤੇ ਕੱਟਦੇ ਹੋ, ਮਸ਼ੀਨ 'ਚ ਕੱਟਦੇ ਹੋ। ਤੇ ਮੈਂ ਤਾਂ ਜੂਸ ਨੂੰ ਇੱਦਾਂ ਹੀ ਚੋਪਿੰਗ ਬੋਰਡ 'ਤੇ ਵੀ ਕੱਟ ਲਈਦੇ ਆ, ਪਰ ਮੈਂ ਜੂਸ ਨੂੰ ਉੱਦਾਂ ਇੱਦਾਂ ਜ਼ਿਆਦਾ ਛੇਤੀ ਤੇ ਕੰਮ ਨਿਬੜ ਜਾਂਦਾ।
ਤੇ ਕਈ ਹੁੰਦੇ ਨਾ ਜਿੱਦਾਂ ਪਹਿਲਾਂ ਲੈ ਕੇ ਬੈਠਣਗੇ ਇਹਨਾਂ ਨੂੰ, ਫਿਰ ਘੰਟਾ ਲੱਗਣਗੇ ਕਰੂਗੇ, ਹੌਲੀ ਹੌਲੀ ਲਸਣ ਅਦਰਕ ਛਿੱਲਣਗੇ, ਫਿਰ ਗਾਜਰਾਂ ਛਿੱਲਣਗੇ, ਆਲੂ ਛਿੱਲਣਗੇ, ਹੈ ਨਾ। ਤੇ ਫਿਰ ਉਹ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਜਦੋਂ ਤੁਸੀਂ ਬੈਠ ਕੇ ਜਾਂ ਮੰਜੇ 'ਤੇ ਬੈਠ ਕੇ ਜਾਂ ਉੱਧਰ ਕਿਤੇ ਹੋਰ ਬੈਠ ਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਰਨ ਲੱਗਦੇ ਆ, ਤੇ ਇੰਨਾ ਟਾਈਮ ਆਪਣੇ ਕੋਲੇ ਹੁੰਦਾ ਨਹੀਂ। ਤੇ ਸਾਡਾ ਤਾਂ ਮੇਰਾ ਤਾਂ ਇੱਦਾਂ ਹੁੰਦਾ ਕਿ ਫਟਾਫਟ ਨਾਲ ਹੀ। ਹੁਣ ਆਹ ਮਸ਼ੀਨ ਪਈ ਆ, ਪਰ ਉਹਨੂੰ ਕੱਢਣ ਦੀ ਮਾਰੀ ਨੇ ਮੈਂ ਇੱਦਾਂ ਹੀ ਬਸ, ਤੇ ਨਾਲੇ ਮੇਰੀ ਨਿਗਾਹ ਰਹਿਣੀ ਆ ਉੱਧਰ ਤੜਕੇ ਵੱਲ। ਮੈਂ ਕਦੇ ਇੱਦਾਂ ਇਹਨੂੰ ਰੋਕਦੀ ਨਹੀਂ ਹੁੰਦੀ। ਮੈਂ ਕਹਿੰਦੀ ਕੋਈ ਨਾ, ਜਦੋਂ ਇਹ ਖੇਡ ਹਟਿਆ ਹਟ ਗਿਆ, ਬਾਅਦ 'ਚ ਮੈਂ ਸਫਾਈ ਕਰ ਦੇਣੀ ਸਾਰੇ ਦੀ। ਲਓ ਜੀ, ਆਪਾਂ ਫਟਾਫਟ ਕੱਟ ਦੇਣੀ ਜਦ ਤੱਕ ਆਪਣਾ ਉਹ ਬਣਦਾ ਉੱਧਰ। ਜੇ ਤੁਸੀਂ ਇੱਦਾਂ ਵੀ ਇੱਕ ਪਾਸੇ ਤੜਕਾ ਧਰ ਦਿੰਦੇ ਹੋ, ਦੂਜੇ ਪਾਸੇ ਤੁਸੀਂ ਆਪਣਾ ਆਹ ਸਬਜ਼ੀ ਜੋ ਵੀ ਕੱਟਣੀ ਹੈ, ਕੋਈ ਵੀ ਸਬਜ਼ੀ ਹੋਵੇ, ਮੈਂ ਹਮੇਸ਼ਾ ਐਂ ਕੱਟਦੀ ਹਾਂ। ਤੇ ਇਹ ਨਹੀਂ ਹੈਗਾ ਕਿ ਬੈਠ ਕੇ ਟਾਈਮ ਵੇਸਟ ਕਰ ਲਾਂ ਵੀ ਫਿਰ ਕਹਾਂਗੇ 3-4 ਘੰਟੇ ਲੱਗ ਗਏ ਮੈਨੂੰ ਆਹ ਕਰਦੇ ਨੂੰ। ਨਾ, ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਂ ਹੁਣ 1 ਘੰਟੇ ਦੇ ਵਿੱਚ ਇੱਥੇ ਸਾਰਾ ਕੁਛ ਕਰਕੇ ਤੇ ਕਿਚਨ ਦੀ ਸਫਾਈ ਕਰ ਦੇਣੀ ਹੈ ਤੇ ਬਸ ਮੁੜ ਕੇ ਜੇ ਸਬਜ਼ੀ ਨੂੰ ਟਾਈਮ ਲੱਗਦਾ ਉਹ ਤਾਂ ਰਿੱਝੀ ਜਾਊ ਆਪੇ, ਪਰ ਆਪਾਂ ਕਿਚਨ ਦੀ ਸਫਾਈ ਕਰ ਦੇਣੀ ਆ। ਆਪਾਂ ਪਾਤੇ ਇਹਦੇ ਵਿੱਚ ਟਮਾਟੋ। ਮੇਰਾ ਨੀਲੀ ਕੰਮ ਗਿਆ ਨਿਬੜ, ਤੜਕਾ ਲੱਗ ਗਿਆ ਤੇ ਕੰਮ ਹੋ ਗਿਆ। ਆਪਾਂ ਵਿੱਚ ਪਾਉਂਗੇ ਇਹਦੇ ਮੈਂ ਮੇਥੀ ਥੋੜੀ ਜਿਹੀ। ਮੇਥੀ ਦੇ ਨਾਲ ਟੇਸਟ, ਸੁੱਕੀ ਮੇਥੀ ਹੁੰਦੀ ਜਿਹੜੀ ਉਹ, ਇਹਦੇ ਨਾਲ ਟੇਸਟ ਬਹੁਤ ਸੋਹਣਾ ਹੋ ਜਾਂਦਾ। ਜਿੱਦਾਂ ਸੁੱਕੀਆਂ ਸਬਜ਼ੀ ਜਿਹੜੀ ਮੈਂ ਬਣਾਵਾਂ, ਉਹ 'ਚ ਮੈਂ ਮੇਥੀ ਜ਼ਿਆਦਾ ਪਾਉਂਦੀ ਹਾਂ, ਤੇ ਜਿਹੜੀ ਆਪਾਂ ਦਾਲ ਵਗੈਰਾ ਬਣਾਈਏ ਤਾਂ ਉਹਨਾਂ 'ਚ ਥੋੜੀ ਜਿਹੀ ਘੱਟ ਪਾਉਂਦੀ ਹਾਂ। ਉਹਨਾਂ 'ਚ ਤਾਂ ਥੋੜੀ ਜਿਹੀ ਪਾਉਂਦੇ ਆਪਾਂ। ਹਾਂ, ਪਿਛਲੇ ਗੈਸ ਤੇ ਮੇਰਾ ਤਾਂ ਰੱਖਿਆ ਆ ਕਿ ਉਹ ਪੱਖਾ ਜ਼ਿਆਦਾ ਖਿੱਚ ਲੈਂਦਾ, ਇੱਧਰ ਹੁੰਦਾ ਥੋੜੀ ਜਿਹੀ ਇੱਧਰ ਹਵਾ ਨਿਕਲ ਜਾਂਦੀ। ਜਦੋਂ ਮੈਂ ਤੜਕਾ ਲਾਉਣਾ ਹੈ, ਇਹ ਪੱਖਾ ਗੈਸ ਉੱਦਾਂ ਵੀ ਮੈਂ ਤੇਜ਼ ਕਰਦੀ ਹਾਂ, ਅੱਜ ਮੈਂ ਘੱਟ ਕੀਤਾ ਹੈ ਕਿਉਂਕਿ ਮੈਂ ਤੁਹਾਡੇ ਗੱਲਾਂ ਕਰਦੀ ਹਾਂ। ਤੇ ਬੇਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇਹ ਬਣਾ ਕੇ ਸਾਫ ਸਫਾਈਆ ਕਰ ਦੇਣਾ ਸਾਰਾ, ਤਾਂ ਕਿ ਉਹਨੇ ਮੇਰੇ ਖਿਆਲ ਨਾਲ ਲੰਚ ਟਾਈਮ ਤੇ ਆਉਣਾ ਹੈ। ਲੰਚ ਟਾਈਮ ਤੇ ਆਣ ਕੇ ਤਾਂ ਮੈਂ ਆ ਜਾ, ਆ ਜਾ, ਨਹੀਂ ਕਰਨੀ, ਆ ਜਾ ਫਿਰ। ਪੁੱਛ, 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 ਨਹੀਂ ਕਰਨੀ ਹੈ ਤਾਂ। ਆ ਜਾ, ਆ ਲੈ। ਆ ਜਾ। ਚੱਲ ਛੱਡ ਦੇ ਪਾਣੀ, ਆ ਜਾ। ਆ ਜਾ, ਭੱਜ ਕੇ ਆ ਜਾ। ਮੇਰੇ ਭਾਂਡੇ ਪਰੇ ਕਰ ਦੇ। ਆ ਜਾ ਇੱਥੇ ਆ ਜਾ, ਆ ਲੈ ਮੇਰੇ ਭਾਂਡੇ ਪਰੇ ਕਰ। ਇੱਥੇ ਆ ਜਾ ਪੁੱਤ, ਇੱਥੇ ਆ ਜਾ। ਆ ਜਾ, ਨਹਾ ਲਓ। ਭੱਜੋ, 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 ਭੱਜੋ। ਮੈਂ ਆਪਣੀਆਂ ਗਾਜਰਾਂ ਧੋ ਲਾਂ ਪਹਿਲਾਂ, ਉਹਦੇ ਨਹਾਉਣ ਤੋਂ ਪਹਿਲਾਂ ਪਹਿਲਾਂ। ਆ ਜਾਓ। ਹਾਂ। ਇਹਨੂੰ ਹੁੰਦਾ ਕਿ ਮੈਂ ਨਹਾਉਣਾ, ਮੈਨੂੰ ਨਵਾ ਕੇ, ਇਹ ਸਵੇਰੇ ਨਵਾਇਆ ਨਾਲੇ। ਆ ਲੈ ਬੇਬੀ, ਆ ਜਾ। ਆ ਜਾ, ਆ ਜਾ। ਆ ਜਾ, ਆ ਲੈ। ਰਾਜੇ। ਭੱਜ, ਭੱਜ, ਆ ਜਾ, ਪਾਣੀ ਆ ਗਿਆ। ਅੱਛਾ, ਅੱਛਾ, ਪਾਣੀ ਆ ਗਿਆ। ਭੱਜ, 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 ਚੱਲ। ਦੇਖੋ, ਹੁਣ ਇਹਨਾਂ ਨੇ ਇਹ ਇਦਾਂ ਗਿੱਝ ਗਿਆ। ਹੁਣ ਇਹਦਾ ਸ਼ਾਵਰ ਵਾਲਾ ਅਸੀਂ ਸਪੈਸ਼ਲ ਇਹਦਾ ਆਰਡਰ ਕੀਤਾ ਹੋਇਆ, ਉਹਨੂੰ ਇੱਕ ਦੋ ਦਿਨ ਲੱਗ ਜਾਣੇ ਆਉਂਦੇ ਨੂੰ, ਤੇ ਉਹਦੀ ਵੇਟ ਕਰਨੀ ਪੈਣੀ ਸਾਨੂੰ। ਤੇ ਹੁਣ ਇਹਨੂੰ ਲੱਗਾ ਰਹਿੰਦਾ ਕਿ ਬਸ ਤੇ ਮੈਂ ਨਾ ਆਹ ਦੇਖੋ। ਇਹਨੇ ਬਸ ਇਦਾਂ ਕਰਕੇ ਨਹਾਉਣਾ ਹੈ। ਦੇਖੋ ਕਿੰਨਾ ਸੋਹਣਾ ਨਹਾਉਂਦਾ ਨਾ। ਕਿਤੇ ਨਾ ਵਿੱਚ ਨਹੀਂ ਆਣਾ ਪੁੱਤ, ਤੇ ਵਿੱਚ ਨਾ, ਉੱਥੇ ਨਾ, ਉੱਥੇ ਵਿੱਚ ਨਹੀਂ ਆਣਾ। ਆਪਣਾ ਤੜਕਾ ਗਿਆ ਲੱਗ। ਹਾਂ, ਬਸ ਇੱਥੇ ਖੜੀ ਜਾ, ਫਿਰ ਮੈਂ ਨਾ ਬਾਅਦ ਚ ਸਫਾਈ ਕਰ ਦਿੰਦੀ ਹਾਂ ਹੁਣ ਸਾਰੀ, ਜਦੋਂ ਇਹ ਲੱਗ ਗਿਆ। ਮੇਰਾ ਤੜਕਾ ਗਿਆ ਲੱਗ, ਆਪਾਂ ਲੂਣ ਮਿਰਚ ਇੱਥੇ ਪਾ ਤਾ, ਲੂਣ ਨਹੀਂ ਪਾਇਆ।
ਅਭੀ ਨਹੀਂ, ਚਲੋ ਉਧਰ, ਚਲੋ ਉਧਰ, ਉੱਥੇ ਚਲੋ, ਪਾਣੀ 'ਚ, ਪਾਣੀ 'ਚ, ਪਾਣੀ 'ਚ, ਪਤਾ ਇੱਥੇ ਚਲੋ, ਇੱਥੇ ਚਲੋ, ਇੱਥੇ ਚਲੋ। ਯੈਸ, ਨਾਲ ਗੁੱਡ ਬੇਬੀ। ਆਪਾਂ ਬਣਾਉਣ ਲੱਗੇ ਅੱਜ। ਇਹਦੇ ਵਿੱਚ ਹੈਗੀ ਮੇਰੇ ਕੋਲ ਗਾਜਰਾਂ, ਆਲੂ ਤੇ ਮਟਰ। ਮਟਰ ਜਿਹੜੇ ਆਪਣੇ ਫਰੀਜ਼ਰ ਵਾਲੇ ਆ, ਉਹੀ ਆ, ਫਰੀਜ਼ਰ 'ਚ ਰੱਖੇ ਹੁੰਦੇ ਤੇ ਉਹਨਾਂ ਨੂੰ ਧੋਣਾ ਕੱਟਣਾ ਨਹੀਂ ਪੈਂਦਾ। ਇਹ ਆਪਾਂ ਬਣਾ ਲਈ ਸ਼ਾਮ ਦੀ ਸਬਜ਼ੀ, ਤਾਂ ਕਿ ਫਿਰ ਮੇਰੇ ਲਈ ਵੀ ਸੌਖਾ ਹੁੰਦਾ ਜਦੋਂ ਆਪਣੇ ਕੋਲ ਟਾਈਮ ਆ। ਮੈਂ ਜ਼ਿਆਦਾ ਸਬਜ਼ੀ ਵਗੈਰਾ ਜਿਹੜੀ ਹੁੰਦੀ ਆ, ਸਵੇਰ ਨੂੰ ਬਣਾ ਲਈਦੀ ਆ, ਤੇ ਨਹੀਂ ਤਾਂ ਦੁਪਹਿਰੇ ਜਾ ਕੇ ਜਦੋਂ ਕੰਮ ਤੋਂ ਆਉਂਦੇ ਉਦੋਂ, ਤੇ ਫਿਰ ਨਹੀਂ ਸ਼ਾਮ ਨੂੰ ਸਾਡੇ ਕੋਲ ਟਾਈਮ ਨਹੀਂ ਹੁੰਦਾ ਇੰਨਾ ਕਿ ਸ਼ਾਮ ਨੂੰ ਤੱਕ ਬਣਾਈ। ਸ਼ਾਮ ਦੀ ਸਾਡੀ ਰੋਟੀ ਵੀ ਤਾਂ 4 ਤੋਂ 5 ਦੇ ਵਿੱਚ ਵਿੱਚ ਅਸੀਂ ਰੋਟੀ ਖਾ ਲਈਦੀ ਆ। ਅਸੀਂ ਬਾਹਲਾ ਲੇਟ ਨਹੀਂ ਖਾਂਦੇ। ਇਸ ਕਰਕੇ ਜਦ ਤੱਕ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਸਾਰਾ ਕੁਛ, ਉਦੋਂ ਤੱਕ ਆਪਣਾ ਸ਼ਾਮ ਦੀ ਰੋਟੀ ਦਾ ਟਾਈਮ ਹੋ ਜਾਂਦਾ। ਹੁਣ ਜਿਹੜੇ ਲੋਕ ਲੇਟ ਖਾਂਦੇ ਆ ਰੋਟੀ, ਫਿਰ ਉਹ ਡਿਫਰੈਂਟ ਹੋ ਜਾਂਦਾ, ਕਿਉਂਕਿ ਉਹ ਤਾਂ ਬਹੁਤ ਲੇਟ ਖਾਂਦੇ ਆ। ਸਾਡਾ ਤਾਂ ਹੈਗਾ ਆ ਵੀ ਅਸੀਂ ਨਹੀਂ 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 ਕੀਤੀ। ਆ ਦੇਖ ਲੈ, ਅੱਛਾ ਚੀਕਾਂ ਆਉਂਦੀਆਂ, ਪਾਣੀ ਪਾਈ ਜਾਂਦਾ ਨੱਕ 'ਚ ਆਪਣੇ 'ਚ। ਦੇਖ ਲਓ ਕੰਬਦਾ ਵੀ ਕਿਵੇਂ ਆ, ਤੇ ਨਹਾਉਣਾ ਵੀ ਆ ਮੈਂ। ਬਸ ਕਰ ਮੇਰੇ ਪੁੱਤ, ਚਲੋ ਬਸ ਕਰੋ। ਨਹੀਂ ਨਹੀਂ, ਹੋ ਗਿਆ। ਵਿੱਚ ਨਹੀਂ ਜਾਣਾ ਇਹਦੇ, ਨੋ, ਸਿੰਕ 'ਚ ਨਹੀਂ ਜਾਣਾ। ਉਹਦੇ ਵਿੱਚ ਨਹੀਂ ਪੁੱਤ, ਪਾਣੀ 'ਚ ਨਹੀਂ ਵੜਨਾ ਆਪਾਂ। ਹਾਂ, ਖੇਲ ਖੇਲ ਖੇਲ। ਮਟਰ। ਚਲੋ ਜੀ, ਆਪਾਂ ਰੱਖੀ ਹੁਣ ਆਪਣੀ ਸਬਜ਼ੀ ਤੇ ਇਹਨੇ ਬਣੀ ਜਾਣਾ ਆਪੇ। ਕਿੰਨਾ ਸੋਹਣਾ ਇਹਦਾ ਕਲਰ ਬਣ ਗਿਆ ਤੇ ਆਪਾਂ ਹੁਣ ਰੱਖ ਦੇਣੀ ਆ। ਹੁਣ ਆ ਗਈਆਂ ਗਾਜਰਾਂ ਹੁਣ ਸਾਡੀਆਂ, ਇਹ ਚੌਲ ਬਣਾਉਣੇ ਗਾਜਰਾਂ ਵਾਲੇ। ਇਹਦੇ ਲਈ ਗਾਜਰਾਂ ਆ। ਬੇਟੀ ਮੇਰੀ ਲਾਈਕ ਕਰਦੀ ਇੰਡੀਅਨ ਸਟੱਫ, ਜਿਵੇਂ ਖੀਰ ਹੋ ਗਈ, ਚੌਲ ਹੋ ਗਏ, ਪ੍ਰਸ਼ਾਦ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਜ਼ਿਆਦਾ। ਤੇ ਹੁਣ ਅੱਜ ਇਹਦੇ ਡੈਡੀ ਕਹਿੰਦੇ, ਪਤਾ ਨਹੀਂ ਮੈਂ ਆਈ ਤੇ ਪਲੈਨਿੰਗ ਹੋ, ਤੇ ਰਾਜਾ ਸਾਡਾ ਨਹਾ ਕੇ ਉੱਧਰ ਚਲੇ ਗਿਆ ਆਪਦੇ ਸਟੈਂਡ ਤੇ।
ਹੁਣ ਮੈਂ ਇਹਨੂੰ ਸਫਾਈ ਕਰੂੰਗੀ ਤੋਂ ਸਾਰਾ ਸਿੰਕ ਸੁੰਕ ਤੇ ਉਹ ਦੇਖਦੇ, ਸ਼ਾਇਦ ਤੁਹਾਨੂੰ ਦਿਖਦਾ ਹੋਵੇ ਪਿੱਛੇ ਪਰੇ ਗਾਜਰਾਂ ਦਾ ਪਾਇਆ, ਆਲੂ ਗਾਜਰਾਂ ਜਿਹੜੇ ਮੈਂ ਛਿੱਲੇ ਸੀਗੇ, ਉਹਨਾਂ ਦਾ ਪਲੇਟ 'ਚ ਪਾ ਕੇ ਦਿੱਤਾ ਸੀ ਤੇ ਇਹ ਲਾਈਕ ਕਰਦਾ ਖੇਡਣਾ ਉਹਦੇ। ਮੈਂ ਕਿਹਾ ਚੱਲ, ਮੈਨੂੰ ਨਹੀਂ ਮਾਈਂਡ ਹੁੰਦਾ ਸੀ, ਮੈਂ ਕਿਹਾ ਚੱਲ ਖੇਡ ਲਾ ਥੋੜਾ ਜਿਹਾ ਚਿਰ। ਹੁਣ ਉਹਦੀ ਸਫਾਈ ਕਰੂੰਗੀ ਬਸ। ਹੁਣ ਇਹ ਖੇਡ ਖੂਡ ਕੇ ਇਹ ਇਨਫ ਹੋ ਗਿਆ ਤੇ ਹੁਣ ਆਪਾਂ ਇਹਦੀ ਸਫਾਈ ਕਰ ਦੇਣੀ ਬਸ। ਐਦਾਂ ਉਹ ਨਹੀਂ ਖਲਾਰਾ ਪਾਉਂਦਾ, ਐਦਾਂ ਖੇਡਣ ਨੂੰ ਦੇ ਦਿੰਦੀ ਉਹਨੂੰ ਥੋੜਾ ਜਿਹਾ ਤੇ ਵਧੀਆ ਖੇਡਦਾ ਰਹਿੰਦਾ। ਜਿਹੜੇ ਕਹਿੰਦੇ ਨੇ ਨਾ ਕਿ ਜਾਨਵਰ ਇਹ ਆਏ ਆਏ ਆ ਵਾ, ਇਹ ਜਾਨਵਰ ਬਹੁਤ ਪਿਆਰ ਲੈਂਦੇ ਆ ਤੁਹਾਡਾ, ਬਹੁਤ ਪਿਆਰ ਲੈਂਦੇ। ਤੁਸੀਂ ਕੋਈ ਵੀ ਜਾਨਵਰ, ਤੁਸੀਂ ਬਾਹਰ ਵੀ ਇੱਥੇ ਗਾਰਡਨ ਗੁਰਡਨ 'ਚ ਵੀ ਹੋਵੇ ਤੁਹਾਡੇ ਕੋਈ, ਤੁਸੀਂ ਉਹਨੂੰ 2 ਕੁ ਦਿਨ ਉਹਨੂੰ ਬੁਲਾਓ ਜਾਂ ਉਹਨੂੰ ਖਾਣਾ ਦਿਓ, ਤੁਸੀਂ ਫੇਰ ਦੇਖਣਾ ਕਿ ਉਹ ਜਾਨਵਰ ਤੁਹਾਡਾ ਕਿੰਨਾ ਪਿਆਰ ਕਰਦਾ ਆ। ਹੁਣ ਇਹ ਆ, ਇਹਨੇ ਬਸ ਸਾਰਾ ਦਿਨ ਸਵੇਰ ਨੂੰ ਜਦੋਂ ਅਸੀਂ ਉੱਠਣਾ, ਇਹਨੂੰ ਖੜਕਾ ਸੁਣ ਕੇ ਇਹਨੇ ਉਹਦੀ ਫੰਘ ਜਿਹੇ ਹਿਲਾ ਦੇਣੇ, ਕਹਿਣਾ ਕਿ ਮੈਂ ਉੱਠ ਖੜਿਆ, ਮੈਨੂੰ ਵੀ ਮਤਲਬ ਉਠਾ ਦਿਓ। ਉਠਾਣਾ ਆ, ਉਠਾ ਕੇ ਪਹਿਲਾਂ ਤਾਂ ਇਹਨੇ ਸਾਡੇ ਨਾਲ ਪਾਰੀਆਂ ਕਰਦਾ ਹੈ। ਪਾਰੀਆਂ ਪੂਰੀਆਂ ਕਰਕੇ ਫਿਰ ਇਹਨੂੰ ਜਿੱਦੇ ਇੱਕ ਦਿਨ ਛੱਡ ਕੇ ਆਪਾਂ ਇਹਨੂੰ ਸ਼ਾਵਰ ਦਿੰਦੇ ਹੁੰਦੇ ਆ, ਤੇ ਫਿਰ ਇਹਨੂੰ ਸੁੱਤੇ ਪਏ ਨੂੰ ਪਹਿਲਾਂ ਇਹਨੂੰ ਸ਼ਾਵਰ ਦੇਣਾ ਹੁੰਦਾ ਸੀ ਸਵੇਰ ਨੂੰ ਉੱਠ ਕੇ, ਤੇ ਉੱਪਰ ਸ਼ਾਵਰ ਦੇ ਵਿੱਚ ਪ੍ਰੋਪਰ ਨਹਾ ਕੇ ਆਉਂਦਾ ਹਨਾ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।